ਚਾਹ ਬਣਾ ਦੇ।
ਲੱਗ ਗਿਆ ਟਾਈਮ ਹੁਣ ਬਿਸਤਰਿਆਂ 'ਚ ਉੱਠ ਕੇ ਆਉਣ ਦਾ। ਸਾਰਾ ਦਿਨ ਤਾਂ ਬਿਸਤਰਿਆਂ 'ਚੋਂ ਨਿਕਲਿਆ ਨਹੀਂ ਜਾਂਦਾ ਤੇ ਹੁਣ ਤੈਨੂੰ ਚਾਹ ਬਣਾ ਦੇ ਇੱਥੇ।
ਕਮਾਲ ਹੋਈ, ਬਾਹਰ ਚੱਲ ਜਾ ਤੇ ਕਹਿੰਦੇ ਅਵਾਰਾਗਰਦੀ ਅਵਾਰਾਗਰਦੀ, ਮੈਨੂੰ ਜੀਣ ਨਹੀਂ ਦਿੰਦੇ ਤੁਸੀਂ।
ਤੇ ਕਿੰਨੀਆਂ ਕੁ ਜੀਨਾਂ ਲੈਣਾ ਵਾ?
ਓਏ ਉਹ ਜੀਨਾਂ ਨਹੀਂ ਦਾ ਧਿਆਨ ਹੀ ਬੜਾ ਰੱਖਣ ਦਿਆ ਚੰਦਰਾ। ਥੋੜਾ ਦੇ, ਥੋੜਾ ਥੋੜਾ।
ਬਈ ਪ੍ਰੋਟੀਨ ਮੇਰਾ ਉਹਨੇ ਘਰ ਜਾਣਾ।
ਲਵ you ਆ ਬਰੋ ਨਾ ਕਿਰਪਾ ਹੀ ਇੱਥੇ ਰੁਕੀ ਜੇ ਮੈਨੂੰ ਨਾ ਦੇਂਗਾ।
ਕਰ ਗਿਲਾ ਕਰ, ਇਹ ਚੋਂ ਮੈਂ 1 ਰੁਪਿਆ ਨਹੀਂ ਦੇਣਾਗਾ।
ਇਹ ਸੇਲ ਵੀਰੇ, ਨਹੀਂ ਸੇਲ ਕਰਨੀ।
ਬਈ ਟੈਂਪੂ ਸੇਲ ਕਰ। ਮੰਮੀ ਵਾਲੀ ਲੁੰਗੀ ਪਵਾ ਲਈ ਮੰਮੀ ਵਾਲੀ।
ਕੀ ਆ ਮੋਟੇ? ਉਹਨਾਂ ਦਾ ਸ਼ੂ ਸ਼ਾਈ ਲੈ ਵਰਤ ਲਿਆ ਕੇ ਨਵੀਂ ਲੈਣਾ ਹੀ ਪੈਣਾ। 500 ਦਾ ਉੱਠ ਹੋ ਗਿਆ ਤੇ 1500 ਦਾ ਪੈਨ 350 ਦਾ ਸਮਝ ਕੇ ਚੱਕ ਲਿਆ।
ਨਹੀਂ ਸਹੀ ਆ ਮੋਟੇ, ਆਵੇ ਸਹੀ ਆਵੇ। ਪਤਾ ਨਹੀਂ ਰੰਗ ਨਹੀਂ ਲੱਥਾ ਤੇਰਾ ਨਾ।
ਇਹ ਲੈਣਾ ਹੀ ਨਹੀਂ ਪੱਕਾ ਹੋ ਗਿਆ।
ਨਾ ਤੂੰ ਨਾ ਤੇਰਾ ਰੰਗ ਨਹੀਂ ਲੱਥਾ।
ਆਪਣਾ ਤਾਂ ਪੱਕਾ ਆ, ਸਾਲਾ ਮੇਰਾ ਪੱਕਾ ਰੰਗ ਆ।
ਅੱਛਾ ਅੱਛਾ, ਰੰਗ ਤੇਰਾ ਹੀ ਆ।
ਹਾਂ, ਇਹ ਮੇਰਾ ਹੀ ਰੰਗ ਆ।
ਮੇਰਾ ਵੀ ਆ। ਤੇਰਾ ਨਹੀਂ ਲੱਥਾਗਾ।
ਨਹੀਂ ਆ ਲਾਲੀ ਜੀ ਚੜ ਗਈ ਹੱਥਾਂ।
ਕੀ ਆ? ਪਕੌੜਿਆਂ ਵਾਲੀ ਆ।
ਨਹੀਂ ਨਹੀਂ ਆਵੇ।
ਮੈਂ ਖੁਰਕ ਪਈ ਮੋਟੇ ਨੂੰ, ਮੈਂ ਪਕੌੜੇ ਤਲਣ ਵਾਲੀ ਕਿਤੇ। ਉਹਨੇ ਪਾਣੀ ਪਾਇਆ ਕਰੋ, ਮੈਂ ਫਲਾਵਰ ਲੈ ਆਇਆ। ਤੈਨੂੰ ਕਿਵੇਂ ਲੱਗਦੀ ਚੀਜ਼ ਇਹ? ਇਹ ਤਾਂ ਰੰਗ ਲੈ ਜਾਣਾ ਇਹਨਾਂ।
ਮੈਨੂੰ ਬਹੁਤ ਗੁੱਡ ਲੱਗ।
ਆਹ ਠੀਕ ਆ, ਖੁੱਲਾ ਹੱਥ ਆ।
ਹਾਂ ਐਵੇਂ ਨਹੀਂ ਨਹੀਂ, ਆ ਸਗੋਂ ਵਧੀਆ ਸਨੋਵਰਾ ਇਹ ਚ। ਚੱਲ ਵੀ।
ਚਲਾ ਵੇਖਿਆ ਫੜ ਲਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅੰਮੀ, ਚਾਹ ਬਣਾ ਦੇ।
ਲੱਗ ਗਿਆ ਟਾਈਮ ਹੁਣ ਬਿਸਤਰਿਆਂ 'ਚ ਉੱਠ ਕੇ ਆਉਣ ਦਾ। ਸਾਰਾ ਦਿਨ ਤਾਂ ਬਿਸਤਰਿਆਂ 'ਚੋਂ ਨਿਕਲਿਆ ਨਹੀਂ ਜਾਂਦਾ ਤੇ ਹੁਣ ਤੈਨੂੰ ਚਾਹ ਬਣਾ ਦੇ ਇੱਥੇ।
ਕਮਾਲ ਹੋਈ ਪਈ, ਜੇ ਮੈਂ ਕਿਤੇ ਅਵਾਰਾਗਰਦੀ, ਮੈਨੂੰ ਜੀਣ ਨਹੀਂ ਦਿੰਦੇ ਤੁਸੀਂ।
ਤੇ ਕਿੰਨੀਆਂ ਕੁ ਜੀਨਾਂ ਲੈਣਾ ਵਾ?
ਓਏ ਉਹ ਜੀਨਾਂ ਨਹੀਂ ਮੈਂ ਕਹਿੰਦਾ, ਦੂਜੀਆਂ ਜੀਨ ਕਹਿੰਦਾ ਮੈਂ। ਜੀਨ ਮਤਲਬ ਰਹਿਣ ਨਹੀਂ ਦਿੰਦੇ ਚੈਨ ਨਾਲ,
ਕਿਹੜੀ ਜੀਨ? ਤੇ ਜੀਨ ਹੀ ਆ, ਤੂੰ ਜੀਨ ਹੀ ਮੰਗਦਾ ਪਿਆ, ਹੋਰ ਤੂੰ ਕੀ ਮੰਗਦਾ ਪਿਆ ਵਾਂ?
ਚੈਨ ਨਾਲ ਹੀ ਰਹਿਣ ਦਿੰਦੇ।
ਰਹਿਣ ਨਹੀਂ ਦਿੰਦੇ ਤੈਨੂੰ ਚੈਨ ਨਾਲ।
ਹੁਣ ਇਹ ਨਾ ਕਦੀ ਚੈਨਾ ਵੀ ਤੇਰੇ ਕੋਲ ਹੈਗੀ ਵਾ।
ਚੈਨ ਤਾਂ ਤੇਰੇ ਕੋਲ ਹੈ ਹੀ ਨਹੀਂ।
ਹਾਂ, ਚੈਨ ਵਾਕਈ ਨਹੀਂ ਹੈਗਾ, ਤੁਸੀਂ ਰਹਿਣ ਨਹੀਂ ਦਿੱਤਾ ਮੇਰੇ ਕੋਲੇ।
ਆਹੋ।
ਤਾਂ ਧਿਆਨ ਹੀ ਬੜਾ ਰੱਖਣ ਦਿਆ ਚੰਦਰਾ। ਥੋੜਾ ਦੇ, ਥੋੜਾ ਥੋੜਾ।
ਬਈ ਪ੍ਰੋਟੀਨ ਮੇਰਾ ਉਹਨੇ ਘਰ ਜਾਣਾ।
ਲਵ you ਆ ਬਰੋ ਨਾ ਕਿਰਪਾ ਹੀ ਇੱਥੇ ਰੁਕੀ ਜੇ ਮੈਨੂੰ ਨਾ ਦੇਂਗਾ।
ਕਰ ਗਿਲਾ ਕਰ, ਇਹ ਚੋਂ ਮੈਂ 1 ਰੁਪਿਆ ਨਹੀਂ ਦੇਣਾਗਾ ਕਿਉਂਕਿ ਮੇਰਾ ਪ੍ਰੋਟੀਨ ਘਰ ਜਾਣਾ ਪੂਰਾ ਤੋਲ ਕੇ ਲੈ ਆਇਆ।
ਇਹ 7 ਦਿਨ ਹੋ ਗਏ ਹੁਣ ਵਜਨ ਘਟਣ ਦਿਆ ਦੋ ਮੁੰਡੇ ਦਾ ਥੋੜਾ ਜਿਹਾ।
50,000 ਦਿੱਤਾ ਟ੍ਰੇਨਿੰਗ ਦਾ।
50,000 ਆਪਾਂ ਇਕੱਠਾ ਨਹੀਂ ਵੇਖਿਆ।
ਕੀ ਹਾਲ ਆ?
ਆਇਆ ਉਹ ਦੇ ਥੋੜਾ ਦੇ ਦੇ। Thank you, love you. Scorpio ਨਹੀਂ ਸੇਲ ਕਰਨੀ ਹੁਣ, ਸਕਾਰਪੀਓ ਆਪਾਂ ਰੱਖ ਲਈ ਆ। ਸਕਾਰਪੀਓ ਨਹੀਂ ਸੇਲ ਵੀਰੇ, ਨਹੀਂ ਸੇਲ ਕਰਨੀ।
ਬਈ ਟੈਂਪੂ ਸੇਲ ਕਰ। ਨਵਾਂ ਸ਼ਹਿਰ, ਨਵੇਂ ਸ਼ਹਿਰ ਲਵਾਉਣ ਹਾਜ਼ਰੀ Guggu, ਲਵਾਉਣ ਹਾਜ਼ਰੀ। ਨਵਾਂ ਸ਼ਹਿਰ ਤੇ ਬਲਾਚੌਰ ਕਿੱਥੇ ਆਪਾਂ? ਕਿੱਥੇ ਬਲਾਚੌਰ ਵਾਲੇ ਲਵਾਉਣ ਤੇ ਨਵੇਂ ਸ਼ਹਿਰ ਵਾਲੇ ਨੇ? ਪਹਿਲਾਂ ਨਵਾਂ ਸ਼ਹਿਰ ਹੋਣਾ ਵੀਰ ਜੀ, ਫਿਰ ਪਹਿਲਾਂ ਬੰਗਾ ਹੋਣਾ, ਫਿਰ ਨਵਾਂ ਸ਼ਹਿਰ, ਫਿਰ ਬਲਾਚੌਰ। ਸੋ ਹਮ ਜਾ ਰਹੇ हैं ਮੈਨੂੰ ਦੱਸ ਜਾਣਾ ਕਿੱਥੇ, ਨਵੇਂ ਸ਼ਹਿਰ ਜਾਣਾ ਤੇ ਕਿੱਥੇ? Balachaur. Okay, bye, good night, see you tomorrow will be after. Thank you so much, love you after that, bye if you don't mind. ਰੰਗ ਨਹੀਂ ਲੱਥਾ ਤੇਰਾ ਨਾ?
ਇਹ ਲੈਣਾ ਹੀ ਨਹੀਂ ਪੱਕਾ ਹੋ ਗਿਆ।
ਨਾ ਤੂੰ ਨਾ ਤੇਰਾ ਰੰਗ ਨਹੀਂ ਲੱਥਾ।
ਆਪਣਾ ਤਾਂ ਪੱਕਾ ਆ, ਸਾਲਾ ਮੇਰਾ ਪੱਕਾ ਰੰਗ ਆ।
ਅੱਛਾ ਅੱਛਾ, ਰੰਗ ਤੇਰਾ ਹੀ ਆ,
ਹਾਂ, ਇਹ ਮੇਰਾ ਹੀ ਰੰਗ ਆ।
ਮੇਰਾ ਵੀ ਆਪਦਾ ਹੀ ਆ।
ਤੇਰਾ ਹੀ ਆਪਦਾ ਹੀ।
ਆਪਦਾ ਹੀ ਆ।
ਹਾਂ,
ਸਾਡੇ ਥੋੜੀ ਜਾਵੇ, ਸਾਡੇ ਥੋੜੀ ਜਿਹੀ ਲਾਲੀ
ਮੈਂ ਕਿਹਾ ਕਾਲਾ ਰੰਗ ਲੱਥਾ ਹੀ ਨਹੀਂ ਕਿਤੇ ਅਜੇ, ਹੁਣ ਤੇਰਾ ਨਹੀਂ ਲੱਥਾਗਾ
ਨਹੀਂ ਆ, ਲਾਲੀ ਜੀ ਚੜ ਗਈ ਹੱਥਾਂ।
ਇਹਦੇ।
ਉਹ ਇੱਕ ਡੱਬੀ ਚੱਕ ਲੈ ਗਏ।
ਹੁਣ ਆਪਾਂ ਨਹੀਂ ਉੱਤੇ ਹੋਇਆ ਰੂਬੀਕੌਨ ਤੇ ਕਰਾਉਣਾ ਜੀ ਇੱਕ ਆਪਾਂ ਨਾ। ਪਹਿਲਾਂ ਆਪਣੇ ਮਰਸੀਡੀ ਤੇ ਉੱਤੇ ਚੱਲੀ ਜਾਂਦਾ, ਰੇਂਜ ਰੋਵਰ ਤੇ ਵੀ, ਫੋਰਚੂਨਰ ਤੇ ਵੀ। ਥਾਰ ਆਪਣੀ ਉਹ ਕਲੀਅਰ ਹੋ ਗਈ ਆ, ਉਹ ਚੱਕ ਕੇ ਲੈ ਗਏ ਬੈਂਕ ਵਾਲੇ। ਹਾਂਜੀ, ਬੈਂਕ ਵਾਲੇ ਉਹਦੇ ਕਲੀਅਰ ਨਹੀਂ ਹੋਈਆਂ ਸੀ ਇੱਕ ਦੀਆਂ ਜੀ, ਉਹਨਾਂ ਨੇ ਆਪ ਕਲੀਅਰ ਕਰਤੀ। ਫਿਰ ਉਹ ਆਪਣੇ ਭਰਾ ਦੇ ਨਾਂ ਤੇ ਸੀ, ਉਹ ਭਰਾ ਆਪਣਾ ਉਹ ਭੱਜ ਭੁੱਜ ਗਿਆ ਜੀ ਉਹ, ਤੇ ਉਹ ਮੇਰੇ ਸਿਰ ਪੈ ਗਏ। ਉਹ ਗੱਡੀ ਆਪਾਂ ਦੇਤੀ। ਗੱਡੀ ਰੂਬੀਕੌਨ ਨਵੀਂ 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 ਲੈਣੀ, ਨਵੀਂ ਏਜੰਸੀ ਡੱਬਾ ਬੰਦ ਜੀ। ਚਲੋ ਕਰਵਾ ਦਿਓ ਜੀ ਫਿਰ। ਮੈਂ ਮਾੜਾ ਜਿਹਾ ਇੱਕ ਨੂੰ ਦੁਬਈ ਚੱਲਾਂ ਅੱਜ ਤੇ, ਸੋ ਮੈਂ ਉਸ ਤੋਂ ਬਾਅਦ ਆ ਜਾਣਾ ਵਾ ਕੱਲ ਸ਼ਾਮ ਨੂੰ, ਤੇ ਉਸ ਤੋਂ ਬਾਅਦ ਆਪਾਂ ਆ ਜਾਵਾਂਗੇ।
ਕੱਲ ਸ਼ਾਮ ਨੂੰ ਆਉਂਗਾ।
ਮੈਨੂੰ ਦੱਸ ਦਿਓ ਕਿੱਥੇ ਆਉਣਾ, ਕਿਹੜੀ ਬੈਂਕ ਆਉਣਾ, ਇੱਥੇ ਆ ਜਾਊ ਮੈਂ। ਤੇ ਫੋਰਚੂਨਰ ਹੈਗੀ ਆ ਜੀ, ਉਹ ਹੈਗੀ ਹੈਗੀ, ਉੱਤੇ ਲੋਨ ਹੋਇਆ ਜੀ।
90% ਲੋਨ ਕਰਾਇਆ ਤੇ ਮੈਂ।
ਲੋਨ ਆਪਾਂ ਉਹ ਨਹੀਂ ਮੈਨੂੰ ਪਤਾ ਜੀ, ਉਹ ਆਪਣੇ ਫਾਦਰ ਸਾਹਿਬ ਨੂੰ ਪਤਾ ਵਾ। ਫਾਦਰ ਸਾਹਿਬ ਅਮਰੀਕਾ ਗਏ ਹੋਏ ਆ ਜਦੋਂ, ਉਹ ਨਹੀਂ, ਉਹ ਫਾਦਰ ਸਾਹਿਬ ਨੂੰ ਪਤਾ, ਪੇਮੈਂਟ ਉਹਨਾਂ ਨੇ ਦਿੱਤੀ ਫਾਦਰ ਸਾਹਿਬ ਨੇ। ਆ ਗਿਆ 2 ਮਿੰਟ, 2 ਮਿੰਟ, ਮੈਨੂੰ 2 ਮਿੰਟ ਹੋ ਗਏ। ਉਹ ਕੀ ਹੋ ਗਿਆ? 2 ਮਿੰਟ ਜੀ, ਇਹਨੂੰ ਫੜ ਸਿਰ। ਮੰਮੀ ਵਾਲੀ ਲੁੰਗੀ ਸੰਭਾਲ ਲਈ ਮੰਮੀ ਵਾਲੀ।
ਕੀ ਆ ਬਟੇ? ਉਹਨਾਂ ਦਾ ਸ਼ੂ ਸ਼ਾਈ ਲੈਣਾ ਲਿਆ ਕੇ ਨਵੀਂ ਲੈਣਾ ਹੀ ਪੈਣਾ। 500 ਦਾ ਉੱਠ ਹੋ ਗਿਆ ਤੇ 1500 ਦਾ ਪੈਨ 350 ਦਾ ਸਮਝ ਕੇ ਚੱਕ ਲਿਆ।
ਨਹੀਂ ਸਹੀ ਆ ਮੋਟੇ, ਆਵੇ ਸਹੀ ਆਵੇ। ਉੱਠ ਕੇ ਮੈਂ ਮਾਰਨਿੰਗ ਤੇ ਪਾਣੀ ਪਾਇਆ ਕਰੂੰ। ਮੈਂ ਫਲਾਵਰ ਲੈ ਆਇਆ। ਤੈਨੂੰ ਕਿਵੇਂ ਲੱਗਦੀ ਚੀਜ਼ ਇਹ? ਇਹ ਤਾਂ ਰੰਗ ਲੈ ਜਾਣਾ ਇਹਨਾਂ।
ਮੈਨੂੰ ਬਹੁਤ ਗੁੱਡ ਲੱਗ, ਗੁੱਡ ਬਹੁਤ ਲੱਗ ਰਹੀ।
ਮੈਂ ਕਹਿੰਦਾ ਰੰਗ ਲੈ ਜੇ ਤੂੰ ਪਾਣੀ ਆਵੇ ਮੋਟੇ ਨੂੰ ਕਿੱਡੀ ਵਧੀਆ ਚੀਜ਼ ਸੀ ਆਵੇ।
ਆ ਭੁਜੀਆ ਪਾਉਣਾ
ਮੈਂ ਕਿਹਾ ਆ ਲੈ ਭੁਜੀਆ ਪਾਉਣ ਨੂੰ ਆਵੇ।
ਆ।
ਹਾਂ, ਐਵੇਂ ਨਹੀਂ ਨਹੀਂ, ਆ ਸਗੋਂ ਵਧੀਆ ਸਨੋਵਰਾ ਇਹ ਚ ਇਹਦੇ ਵਰਗਾ ਕੋਈ
ਠੀਕ ਆ, ਖੁੱਲਾ ਹੱਥ ਆ।
ਆਵੇ ਇਹਦੇ ਚ
ਆਵੇ ਮੰਗੇ ਰਗਾਣ ਕੇ ਮੁੱਠ ਨਹੀਂ ਭਰਦਾ।
ਮੋਟੇ ਉਹਨੇ ਚੱਕ ਕੇ ਐ ਕਰ ਲਿਆ ਕਰਨਾ। ਹਾਂ, ਆਪਣੇ ਪਰ
ਇਹ ਚ ਤੂੰ ਪਤਾ ਕੀ ਗਿਰੀ ਵਾਲਾ ਤੇਲ, ਇਹਦੇ ਚ ਗਿਰੀ ਵਾਲਾ ਤੇਲ ਵੀ ਪਾ ਸਕਦਾ।
ਉਹਨਾਂ ਨੂੰ ਪਤਾ ਘਰੇ ਆਪਣੇ ਕੌਣ ਆਉਂਦੇ ਆ, ਕਿਹੜੇ ਸੈਕਸ਼ਨ ਆ।
ਗੱਲ ਸਹੀ।
ਕੁੜੀਆਂ ਦਾ ਸਮਾਨ ਕਲਿੱਪ ਹੀ ਬੜੇ ਆ, ਕੁੜੀਆਂ ਨੂੰ ਵੀ ਬੌਂਦਲ ਜਾਣੇ ਇੱਥੇ ਆਣ ਕੇ ਕਿਹਦੀ ਕੀ ਲਾਉਣਾ ਹੈਨਾ।
ਵੈਰਾਈਟੀ ਬਹੁਤ ਆ ਕੇ, ਵੈਰਾਈਟੀ ਬੜੀ ਆ ਤੇ ਮੈਂ ਹੀ ਪੋਕੋ ਪੈਨ ਨਹੀਂ ਗਈ।
ਆਵੇ ਮੈਂ ਵੀ ਪੋਕੋ ਪੈ
ਹੋ ਆ ਗਿਆ। ਮੈਂ ਨਹੀਂ ਪੋਕੋ, ਮੈਂ ਨਹੀਂ ਗਿਆ ਆਪਕੋ।
ਇਹ ਖਾ ਕੇ ਫਿਰ
ਇੱਕ ਆਹ ਲੈ ਲਾ ਪ੍ਰਭ ਉਹਨਾਂ ਦੀ ਆ।
ਇਹ ਭਰਾਵਾ ਅੱਖ ਉੱਖ ਚ ਨਾ ਮਾਰ ਦੇਣੋ ਇੱਕ ਦੂਜੇ ਦੇ।
ਨਹੀਂ, ਕਿੱਥੇ ਅੱਖ ਮਾਰਨਾ ਲੈਣਾ। ਤੇ ਇੱਕ ਆਹ ਲਈਏ ਉਹਨਾਂ ਨੂੰ ਕਲਰ ਦੇ ਲਈਏ ਯਾਰ।
ਇਹ ਚਾਕੂ ਤੇ ਚਾਕੂ
ਚੱਲ ਵੀ
ਚਲ ਆ ਦੇਖਿਆ, ਫੜ ਲਾ,
ਗੁੱਗੂ
ਹੁਣ ਸੱਟ ਕੇ ਕਹਿੰਦਾ ਡਿੱਗ ਗਿਆ, ਫੜ ਲੈ।
ਚੱਕ ਲਾ।
ਆ ਮੋਬਾਈਲ ਰੱਖਣ ਵਾਲੇ ਗੱਡੀਆਂ 'ਚ ਆਪਾਂ।
ਆ ਗਿਆ ਆ ਪਕੌੜਿਆਂ ਵਾਲੀ ਆ।
ਨਹੀਂ ਨਹੀਂ, ਆਵੇ।
ਮੈਂ ਖੁਰਕ ਪਈ ਮੋਟੇ, ਮੈਂ ਤੇ ਪਕੌੜੇ ਤਲਣ ਵਾਲੀ ਕਿਤੇ ਛਾਨਣੀ ਜੀ।
ਨਹੀਂ ਨਹੀਂ, ਇਹ ਲੱਕ 'ਚ ਫੇਕਣਾ।
ਆ ਗਿਆ।
ਇਹ ਯੂਰੀਆ ਪਾਉਣ ਨੂੰ ਗੱਡੀ 'ਚ।
ਕਿਹੜੇ ਕੰਮਾਂ ਪਏ ਖਲੋਤੇ ਆ? ਤੂੰ ਵੀ ਦੇਖੀ ਫਿਰਦਾ।
ਇਹ ਪੰਪ ਲੱਤ ਤੇ ਅੱਗੇ ਨਹੀਂ ਚੱਲਦੀ।
ਪੰਪਰ ਬਹੁਤ ਆਪਾਂ ਦੇ ਦਿੰਦੇ ਆ।
ਇਹ ਲੱਤ ਵਾਲਾ ਪੰਪ ਲਿਆ।
ਇਹ ਪੰਪ ਦੀ ਲੋੜ ਹੀ, ਪੰਪ ਅੱਗੇ ਬਹੁਤ ਦੇ ਦਿੰਦੇ ਆਪਾਂ।
ਆ ਟੋਪੀ ਲੱਗੀ ਜਿੰਮ ਪਾ, ਜਿੰਮ ਪਾ ਕੇ ਕਰਨਾ।
ਟੋਪੀ ਪਾਉਂਦੇ ਨਹੀਂ ਆਪਾਂ। ਹੈਲੋ, ਫਲਾਵਰ ਆਪਾਂ ਉਹ ਲੈਣੇ ਜਿਹਨਾਂ ਨੂੰ ਪਾਣੀ ਪੈ ਜਾ ਕੇ ਸਵੇਰ ਉੱਠ ਕੇ ਆਪਾਂ ਫਿਰ ਮਾਰਨਿੰਗ ਟਾਈਮ ਨਾ ਹੈ ਪਾਣੀ ਪਾਇਆ ਕਰਾਂਗੇ।
ਉਹ ਨਕਲੀ ਨੂੰ ਪਾਣੀ ਪਾ ਕੇ ਗਿਰਨਾ।
ਇਹ ਕਿਹੜੇ ਆਏ?
ਪਾਣੀ ਪਾ ਦੇ, ਉਹ ਰੰਗ ਲੈ ਜੀ।
ਇਹਨੂੰ ਪਾਣੀ ਪਾ ਸਕਦੇ ਆਪਾਂ?
ਹਾਂ, ਪਾ ਕੇ ਪਾ ਸਕਦੇ।
ਹਾਂ, ਸੁਬਾਹ ਉੱਠ ਕੇ ਫਿਰ ਨਾ ਮੈਂ ਮਾਰਨਿੰਗ ਟਾਈਮ ਤੇ ਪਤਾ ਆਪਣੀ ਪਾਰਕ ਫਿਰ ਤੈਨੂੰ ਪਤਾ
ਕਹਿੰਦਾ ਪਾਣੀ ਪਾ ਦੇ, ਮੈਂ ਉਹ ਰੰਗ ਲੈ ਜੀ ਉਹਨਾਂ। ਗੱਗੂ ਇਧਰ ਦੇਖੀ ਨੇ, ਮੈਂ ਕਿਹਾ ਆਹ ਵਧੀਆ ਵਿੱਚ ਭੁਜੀਆ ਪਾ ਦੀ ਜਾ ਕੇ।
ਕੁੜੀਆਂ ਦਾ ਸਮਾਨ ਬਾਹਲਾ ਹੁੰਦਾ, ਆਪਣਾ ਕੋਲ ਲੱਭਦਾ ਲੁੱਭਦਾ ਹੀ ਨਹੀਂ। ਓਕੇ, ਸਰਚ ਕਰ ਮੜਾ ਜਿਹਾ ਆਪਣੇ ਵੈਦਰ ਕਿਵੇਂ, ਮੀਂਹ ਪਿਆ ਕਰਨਾ? ਨਹੀਂ, ਅੰਬਰੇਲਾ ਲੈ ਲਈ ਆਏ ਤਾਂ ਆ।
ਇੱਧਰ ਆ, ਇੱਧਰ।
ਸਨੋਰਾ ਕਰੀ।
ਵੈਦਰ ਚੈੱਕ ਕਰੀ ਮੋਟੇ, ਮੀਂਹ ਪਿਆ ਕਰਨਾ?
ਵੈਦਰ ਮੀਂਹ ਪਈ ਜਾਂਦਾ ਬਾਹਰ ਆਲਰੇਡੀ।
ਆ ਪਈ ਜਨ ਲੈ ਲਾ, ਮੀਂਹ ਪੈ ਰਿਹਾ ਬਾਹਰ।
ਨਹੀਂ ਪੈ ਰਿਹਾ।
ਅੰਬਰੇਲਾ, ਹਾਂ, ਬੇਬੀ ਪਿੰਕ ਲੈ ਲਓ।
ਕਿਹੜਾ ਬੇਬੀ ਪਿੰਕ?
ਬੇਬੀ ਪਿੰਕ, ਬੇਬੂ ਦੀਆਂ ਗੱਲਾਂ, ਪਿੰਕ ਪਿੰਕ, ਕੱਲੀ ਬੈਠੀ ਹੀ ਕਰਦੀ ਸੀ ਡਰਿੰਕ।
ਬਲੂ ਵਧੀਆ ਨਹੀਂ ਆਵੇ। ਬੇਬੀ ਪਿੰਕ ਇੱਧਰ ਆ ਸਾਰੇ।
ਇੱਥੇ ਬੇਬੀ ਪਿੰਕ
ਆ ਸੋਹਣਾ ਯਾਰ, ਜੇਬ ਚ ਵੀ ਪੈ ਜਾਊਗਾ।
ਕੰਮ ਜੇਬ ਚ ਪਾਉਣ ਲਈ ਬਾਹਰ ਹਮੜਾ ਜਾ ਵੇਖਾਂਗੇ ਐਨ ਕੋਰ ਕਿੱਧਰ ਲੱਗੇ।
ਇਹ ਲੱਗਦੇ ਸ਼ਕਲ ਚੋਰ ਲੱਗਦੇ।
ਕਿੰਨਾ ਵੇਲਾ ਧਿਆਨ ਰੱਖ ਰਿਹਾ ਮੈਂ ਰਸੋਈ ਦਾ, ਚਿਕਨ ਸੰਭਾਲ ਰਿਹਾ, ਚਿਕਨ ਨਹੀਂ ਉਹ ਕਿਚਨ ਸੰਭਾਲ ਰਿਹਾ ਮੈਂ।
ਕਿਚਨ ਚਿਕਨ ਨਹੀਂ, ਕਿਚਨ।
ਕਿੰਨਾ ਵੇਲਾ ਧਿਆਨ। ਮੋਮਬੱਤੀਆਂ
ਮੋਮਬੱਤੀਆਂ।
ਆਹ ਲੈ ਜਾਣਾ, ਲੈ ਜਾ ਜੇ ਘਰੇ ਸਟੀਮ ਵਾਲੀ ਬਣਾਉਣੀ ਹੁੰਦੀ।
ਮਾਝੇ ਦੀਏ, ਮਾਝੇ ਦੀਏ ਮੋਮਬੱਤੀਏ ਹੈ।
ਜੇ ਘਰੇ ਸਟੀਮ ਵਾਲੀ ਬ੍ਰੈਸਟ ਬਣਾਉਣੀ।
ਘਰ ਵਾਲੀ ਆਊਗੀ ਸੁੱਕੀ ਵਸੂ ਆਪਣੀ ਜਿਹੜੀ ਘਰ ਵਾਲੀ ਆਊਗੀ ਮੇਰੀ ਹੈ ਨਾ। ਕਿੰਨਾ ਵੇਲਾ ਧਿਆਨ ਰੱਖ ਰਿਹਾ ਮੈਂ ਰਸੋਈ ਦਾ, ਚਿਕਨ ਸੰਭਾਲ ਰਿਹਾ, ਚਿਕਨ ਨਹੀਂ ਉਹ ਕਿਚਨ ਸੰਭਾਲ ਰਿਹਾ ਮੈਂ।
ਕਿਚਨ, ਚਿਕਨ ਨਹੀਂ, ਕਿਚਨ। ਪੂਰਾ ਵੇਲਾ ਸਮਾਨ ਦੂਜਾ ਲੈ ਕੇ ਚਲਾ ਮੈਂ।
ਆਏ ਚਮਚਾ ਰਹਿ ਗਿਆ ਉੱਥੇ ਆਪਣਾ ਹੈ।
ਮਾਤਾ ਨੇ ਖੁਸ਼ ਹੋ ਜਾਣਾ ਅੱਜ, ਮਾਤਾ ਨੇ ਖੁਸ਼ ਹੋ ਜਾਣਾ ਅੱਜ।
ਗਾਲਾਂ ਹੀ ਕੱਢ ਰਹੀਆਂ ਆ ਕੇ, ਬੇੜਾ ਕਰ ਕੋਈ ਆ ਕੇ ਕੱਟ ਲੈ ਕੰਮ ਦੀ ਚੀਜ਼ ਕੀ ਮਾਤਾ ਨੇ ਕਹਿਣਾ ਇਹਦੇ ਵਿੱਚੋਂ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।